ਤਿਆਰੀ ਤਾਂ ਸਾਰੀਆਂ ਪਾਰਟੀਆਂ ਦੀ ਹੁੰਦੀ ਹੈ। ਅਸੀਂ ਜੋ ਜੋ ਵੀ ਪਾਰਟੀ ਫੈਸਲਾ ਕਰੂਗੀ, ਜੋ ਹੁਕਮ ਲਾਊਗੀ, ਉਹਦੇ ਤੇ ਪੂਰੀ ਦ੍ਰਿੜਤਾ ਨਾਲ ਅਸੀਂ ਲੜਾਈ ਲੜਾਂਗੇ। ਤਾਂ ਖਾਸ ਹੀ ਹੈ, ਆਮ ਤਾਂ ਹੁਣ ਹੈ ਹੀ ਨਹੀਂ, ਉਹ ਤਾਂ ਖਾਸ ਆਦਮੀ ਪਾਰਟੀ, ਉਹਦਾ ਨਾਮ ਬਦਲ ਜਾਣਾ ਚਾਹੀਦਾ ਹੈ। ਆਪ ਨਹੀਂ ਖਾਸ, ਕੇ ਏ ਐਸ ਖਾਸ ਹੋ ਜਾਊਗਾ, ਖਾਸ ਆਦਮੀ ਪਾਰਟੀ ਕੇ ਏ ਪੀ। ਸੋ ਇਸ ਕਰਕੇ ਹੁਣ ਮੰਤਰੀਆਂ ਤੋਂ ਬਿਨਾਂ ਜਾਂ ਦੂਜੀ ਪਾਰਟੀਆਂ ਤੋਂ ਦੇ ਭਗੌੜਿਆਂ ਤੋਂ ਬਿਨਾਂ ਤੇ ਕਲਾਕਾਰਾਂ ਤੋਂ ਬਿਨਾਂ ਉਹਨਾਂ ਨੂੰ ਕੋਈ ਨਹੀਂ ਦਿਖਿਆ। ਜਿਹੜੇ ਵੋਲੰਟੀਅਰ ਦੀ ਗੱਲ ਕਰਦੇ ਸੀ, ਉਹ ਕਿੱਥੇ ਗਿਆ ਵੋਲੰਟੀਅਰ? ਅੱਜ ਉਹ ਵੋਲੰਟੀਅਰ ਦੀ ਗੱਲ ਹੀ ਛੱਡ ਗਏ ਵੀ ਜੀ ਸਾਡੇ ਵੋਲੰਟੀਅਰਾਂ ਨੂੰ ਅਸੀਂ ਕਰਾਂਗੇ। ਆਮ ਭਗਵੰਤ ਸਿੰਘ ਮਾਨ ਜਦ ਐਮਪੀ ਸੀ, ਉਹ ਕਦੇ ਕਿਸੇ ਤੋਂ ਵਿਚਾਰੇ ਕਿਸੇ ਮਿਸਤਰੀ ਤੋਂ, ਕਿਸੇ ਦਿਹਾੜੀਦਾਰ ਤੋਂ ਨਹੀਂ ਪੱਥਰ ਰਖਾਉਂਦੇ ਹੁੰਦੇ ਸੀ। ਜਦ ਦੇ ਮੁੱਖ ਮੰਤਰੀ ਬਣੇ, ਉਸ ਤੋਂ ਬਾਅਦ ਤਾਂ ਕੋਈ ਇਹਨੂੰ ਦਿਹਾੜੀਦਾਰ ਨਹੀਂ ਦਿਖਿਆ, ਕੋਈ ਮਿਸਤਰੀ ਨਹੀਂ ਦਿਖਿਆ। ਕੀ ਇਹ ਸਿਰਫ ਸੱਤਾ ਹਾਸਲ ਕਰਨ ਵਾਸਤੇ ਪਖੰਡ ਸੀਗੇ? ਕੀ ਇਹ ਸਿਰਫ ਇਹਦਾ ਜਵਾਬ ਤਾਂ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇਊਗੀ, ਪਰ ਇੰਨਾ ਪਖੰਡ ਮੈਂ ਕਦੇ ਜ਼ਿੰਦਗੀ 'ਚ ਨਹੀਂ ਦੇਖਿਆ ਜਿੰਨਾ ਇਹਨਾਂ ਨੇ ਕੀਤਾ ਪੰਜਾਬ ਦੇ ਲੋਕਾਂ ਨਾਲ। ਜੋ ਇਹਨਾਂ ਨੇ ਵੱਡਾ ਧੋਖਾ ਕੀਤਾ, ਉਹਦਾ ਹਿਸਾਬ ਹੁਣ ਲੋਕ ਇੱਕ ਇੱਕ ਚੀਜ਼ ਦਾ ਹਿਸਾਬ ਇਹਨਾਂ ਤੋਂ ਲੈਣਗੇ। ਹੁਣ ਤੋਂ ਮੈਂ ਤੁਹਾਨੂੰ ਸਾਡੀ ਪਾਰਟੀ ਦੀ ਗੱਲ ਕਰਦਾ, ਸਾਨੂੰ ਹੋਰ ਬਥੇਰੀਆਂ ਪਾਰਟੀਆਂ ਨੇ ਕਿਹਾ ਵੀ ਸਾਡੇ ਵਿੱਚ ਆਓ, ਅਸੀਂ ਕਿਹਾ ਅਸੀਂ ਹੋਰ ਕਿਸੇ 'ਚ ਰਲ ਹੀ ਨਹੀਂ ਸਕਦੇ। ਸਾਨੂੰ ਆਮ ਆਦਮੀ ਪਾਰਟੀ ਨੇ ਵੀ ਆਫਰ ਦਿੱਤੀ ਪਿਛਲੀਆਂ ਚੋਣਾਂ 'ਚ ਵੀ ਤੁਸੀਂ ਸਾਨੂੰ ਇੰਨੀਆਂ ਸੀਟ ਟਿਕਟਾਂ ਦੇ ਦਿੰਦੇ ਆ, ਤੁਸੀਂ ਸਾਡੇ ਚੋਣ ਨਿਸ਼ਾਨ ਤੇ ਲੜੋ, ਵੀ ਤਿੰਨ ਚਾਰ ਸੀਟਾਂ ਪੰਜ ਸੀਟਾਂ ਤੁਹਾਨੂੰ ਦੇ ਦਿੰਦੇ ਆ। ਅਸੀਂ ਕਿਹਾ ਨਹੀਂ, ਅਸੀਂ ਨਿਸ਼ਾਨ ਤਾਂ ਫਿਰ ਅਸੀਂ ਤੁਹਾਡੇ ਵਿੱਚ ਰਲ ਗਏ। ਅਸੀਂ ਇੱਕ ਸਿਧਾਂਤਕ ਤੌਰ ਤੇ ਅਕਾਲੀ ਹਾਂ, ਅਸੀਂ ਕਿਸੇ ਹੋਰ ਪਾਸੇ ਨਹੀਂ ਜਾ ਸਕਦੇ, ਕਿਸੇ ਹੋਰ ਪਾਰਟੀ 'ਚ ਸਾਡਾ ਮਤਲਬ ਵੀ ਨਹੀਂ। ਸਾਡੀ ਆਪਦੀ ਪਾਰਟੀ 'ਚ ਨਾਰਾਜ਼ਗੀਆਂ ਠੀਕ ਹੈ, ਅਸੀਂ ਤਾਂ ਅੱਡ ਹੈ, ਪਰ ਇਸ ਕਰਕੇ ਅੱਜ ਅਸੀਂ ਸ਼ਾਮਲ ਹੋਏ ਤਾਂ ਵੀ ਆਪਦੀ ਅਕਾਲੀ ਦਲ ਦੇ ਵਿੱਚ ਆਏ, ਕਿਉਂਕਿ ਅਸੀਂ ਹੋਰ ਪਾਸੇ ਸੋਚ ਹੀ ਨਹੀਂ ਸਕਦੇ। ਪਰ ਜਿਹੜੇ ਲੋਕ ਜਿਨ੍ਹਾਂ ਨੂੰ ਕੋਈ ਇਹ ਵਿਚਾਰਧਾਰਾ ਨਾਲ ਕੋਈ ਲੈਣਾ ਦੇਣਾ ਹੀ ਨਹੀਂ, ਉਹ ਜਦ ਇਹੋ ਜਿਹੇ ਰੋਜ਼ ਪਾਰਟੀਆਂ ਬਦਲਦੇ ਆ ਤਾਂ ਲੋਕ ਉਸ ਨੂੰ ਪਸੰਦ ਨਹੀਂ ਕਰਦੇ। ਲੋਕ ਉਹਨਾਂ ਨੂੰ ਚਾਹੇ ਚੁੱਪ ਨੇ, ਪਰ ਉਹਨਾਂ ਦਾ ਮੌਕੇ ਤੇ ਆ ਕੇ ਜਵਾਬ ਜ਼ਰੂਰ ਦੇਣਗੇ।
ਬੀਜੇਪੀ ਨਾਲ ਜੇਕਰ ਗੱਠਜੋੜ ਹੁੰਦਾ, ਕਿਹੜੀਆਂ ਗੱਲਾਂ ਉਹਨਾਂ ਮੂਹਰੇ ਰੱਖੋਗੇ ਤੁਸੀਂ ਜੀ, ਜੇ ਮੰਨ ਲਓ ਫਿਊਚਰ ਹੁੰਦਾ ਜੀ?
ਦੇਖੋ, ਉਹ ਤਾਂ ਲੀਡਰਸ਼ਿਪ ਕਰੂਗੀ, ਮੈਂ ਤਾਂ ਕੋਈ ਐਸੀ ਨਹੀਂ, ਪਰ ਪੰਜਾਬ ਦੇ ਇਸ਼ੂ ਸਾਰੇ ਹੀ ਰੱਖੂਗੇ ਅਕਾਲੀ ਦਲ। ਕਿਸਾਨੀ ਦੇ ਨੇ, ਸਿੱਖਾਂ ਦੇ ਨੇ, ਸਾਡੇ ਬੰਦੀ ਸਿੰਘਾਂ ਦਾ ਹੈ, ਸਾਡੇ ਚਾਹੇ ਅੰਮ੍ਰਿਤਪਾਲ ਇਸ਼ੂ ਹੈ, ਚਾਹੇ ਹੋਰ ਵੀ ਕਈ ਨੇ ਇਸ਼ੂ, ਸਾਰਿਆਂ ਨੂੰ ਹੀ ਜਿਹੜਾ ਹੈ ਅਸੀਂ ਰੱਖਦੇ ਹਾਂ ਤੇ ਅਸੀਂ ਕਹਾਂਗੇ ਹੱਲ ਕਰਾਉਣ ਲਈ। ਸਮਝੌਤਾ ਹੋਵੇ ਨਾ ਹੋਵੇ, ਉਹ ਤਾਂ ਬਾਅਦ ਦੀਆਂ ਗੱਲਾਂ ਨੇ।
ਈਡੀ ਮੂਹਰੇ ਪੇਸ਼ ਨਹੀਂ ਹੋ ਰਹੇ ਕੇਜਰੀਵਾਲ, ਕੋਰਟ 'ਚ ਜਾ ਰਹੇ ਨੇ ਕਿਸ?
ਉਹ ਉਹਨਾਂ ਦਾ ਅੰਦਰ ਦਾ ਜਿਹੜਾ ਚੋਰ ਹੈ ਨਾ, ਉਹ ਉਹ ਸਾਹਮਣੇ ਆ ਰਿਹਾ। ਨਹੀਂ, ਜੇ ਈਡੀ ਨੇ ਤੁਹਾਨੂੰ ਫੜਨਾ ਹੁੰਦਾ ਤਾਂ ਤੁਹਾਨੂੰ ਪਹਿਲਾਂ ਹੀ ਫੜ ਲੈਂਦੀ। ਤੁਸੀਂ ਜਵਾਬ ਕਿਉਂ ਨਹੀਂ ਦੇ ਰਹੇ ਈਡੀ ਨੂੰ? ਤੁਸੀਂ ਡਰ ਕੇ ਰਹੇ ਹੋ? ਜੇ ਉਹਨਾਂ ਦੇ ਕੋਈ ਸਵਾਲ ਨੇ, ਉਹਦਾ ਜਵਾਬ ਦਿਓ ਜਾ ਕੇ। ਜੇ ਪੇਸ਼ ਜੇ ਸੱਚੇ ਹੁੰਦੇ ਤਾਂ ਉੱਥੇ ਪੇਸ਼ ਹੋ ਕੇ ਗੱਲ ਕਰਦੇ ਵੀ ਆਹ ਦੱਸੋ ਵੀ ਆਹ ਮੁੱਦੇ ਨੇ, ਇਹ ਤੁਹਾਡੇ ਸਵਾਲ ਨੇ ਤਾਂ ਮੈਂ ਜਵਾਬ ਦੇਵਾਂਗਾ।
ਠੀਕ ਹੈ। ਤੇ ਢੀਂਡਸਾ ਸਾਹਿਬ, ਦੋ ਦਸ਼ਕਾਂ ਤੋਂ ਅ, ਲਗਾ ਲਓ ਤੁਸੀਂ, ਅਠਾਨਵੇਂ ਤੋਂ ਬਾਅਦ ਕਦੇ ਵੀ ਰੂਲਿੰਗ ਪਾਰਟੀ ਦਾ ਸੰਗਰੂਰ ਦੇ ਵਿੱਚ ਐਮਪੀ ਨਹੀਂ ਜਿੱਤਿਆ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਸਰਕਾਰ ਹੁੰਦੀ ਹੈ ਪਰ ਉਹਦਾ ਐਮਪੀ ਨਹੀਂ ਜਿੱਤਦਾ ਹੈਗਾ ਕਦੇ ਵੀ?
ਦੇਖੋ, ਇਸ ਵਾਰ ਵੀ ਮੈਨੂੰ ਉਹੀ ਲੱਗਦਾ ਵੀ ਉਹੀ ਹੋਣਾ ਹੈਗਾ। ਆਮ ਆਦਮੀ ਪਾਰਟੀ, ਜੋ ਮੈਨੂੰ ਮਹਿਸੂਸ ਹੋ ਰਿਹਾ, ਕਿਉਂਕਿ ਮੈਨੂੰ ਵੀ ਤਕਰੀਬਨ ਵੀਹ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ ਸਿਆਸਤ ਦੇ ਵਿੱਚ, ਮੈਨੂੰ ਇਹ ਲੱਗ ਰਿਹਾ ਹੈਗਾ ਵੀ ਪਹਿਲੇ ਦੋ ਸਥਾਨਾਂ 'ਚ ਆਮ ਆਦਮੀ ਪਾਰਟੀ ਪਹਿਲੇ ਦੋ ਸਥਾਨ ਨਹੀਂ ਪ੍ਰਾਪਤ ਕਰ ਸਕਦੀ। ਪਹਿਲੇ ਦੂਜੇ ਤੇ ਕੋਈ ਹੋਰ ਪਾਰਟੀਆਂ ਹੋਣਗੀਆਂ, ਇਹ ਨਹੀਂ ਆਉਂਦੇ।